ਥੱਲੇ ਮਿੱਟੀ ਆ।
ਆ
ਆ ਵੇਖੇ ਥੱਲੇ ਮਿੱਟੀ ਆ।
ਆ ਵੇਖ, ਆ ਪੱਟ ਲਾ, ਪੱਟ ਲਾ, ਆ ਪੱਟ ਲਾ, ਮਿੱਟੀ ਪਈ ਉਵੇਂ।
ਮਿੱਟੀ ਪਈ ਆ, ਮਿੱਟੀ ਨਹੀਂ ਸਾਫ਼ ਕੀਤੀ ਆ। ਆ ਵੇਖ ਲਓ, ਮਿੱਟੀ ਦੇ ਉੱਤੇ ਹੀ ਪਾ ਕੇ ਉਵੇਂ ਜਿੱਕਰ ਰਾਤ ਨੂੰ ਆਏ।
ਮਿੱਟੀ ਪਈ ਸਾਰੀ।
ਇਹ 3 ਸਾਲ ਹੋ ਗਏ ਇਹਨੂੰ।
ਆ ਵੇ ਲੈ ਦੱਸ, ਆ ਲੈ ਚਾਬੀ ਨਾਲ ਹੀ ਦੱਸ ਲੈ।
ਕਿਤੇ ਵੀ
ਕਮਾਲ ਹੈ ਟਰੱਕ ਟੱਪਣੇ ਕਰਕੇ ਕੀ ਗਿਆ, ਸਮਝ ਨਹੀਂ ਆਉਂਦੀ। ਲੈ
ਅਨਾਜ ਮੰਡੀ ਨੂੰ ਜਾਣੀ ਹੈ।
ਓਏ ਉਹ ਗਾਂ ਵੀ ਨਹੀਂ ਪਾ ਕੇ ਗਿਆ।
ਆ ਸਵੇਰੇ ਨਾ ਬੰਦ ਕਰਕੇ ਗਏ ਮਾਰ
ਆ ਵੇਖੋ, ਟੋਆ ਵੱਡਾ ਵੇਖੋ ਇੱਧਰ।
ਮਿੱਟੀ ਮਿੱਟੀ ਪਈ, ਕਿੰਨੀ ਮਰਜ਼ੀ ਕਰ। ਉਹ ਤਾਂ ਨੀਵਾ ਜੀ, ਉਹ ਦੇਖੋ ਲੈ ਦੱਸੋ। ਲੈ ਦੱਸ, ਆ ਵੇਖੋ ਲੈ।
ਗੱਲ ਨੂੰ ਸੜਕ।
ਹਾਂ, ਇਹ ਕੀ ਸੜਕ ਬਣੂਗੀ ਕੱਲ ਨੂੰ?
ਆ ਪੱਟ, ਆ ਪੱਟ
ਪੱਟੀ ਪਟਾਈ ਆ,
ਪੂਰੀ ਪਾਈ ਨਹੀਂ।
ਪਾਈ ਨਹੀਂ ਇੱਥੇ।
ਪਾਈ ਨਹੀਂ,
ਉਹ ਪੂਰਾ ਨਹੀਂ ਕੀਤਾ।
ਆ ਵੀ ਨਹੀਂ ਕੀਤਾ।
ਉਹ ਮਿੱਟੀ ਪਈ ਆ। ਲਓ ਲਓ, ਲਓ, ਸਾਰੀ ਮਿੱਟੀ
ਹੈ ਹੀ ਮਿੱਟੀ, ਰਾਤ ਨੂੰ 2 ਵਜੇ ਕੀ ਬਣਦਾ ਹੁੰਦਾ?
ਰਾਤ ਨੂੰ 1 ਵਜੇ, 2 ਵਜੇ।
ਤੇ ਉਵੇਂ ਪਾ ਕੇ ਬਸ।
ਉਵੇਂ ਪਾ ਕੇ।
ਐ ਟੱਪ ਜਾਂਦਾ।
ਪੱਥਰ ਤਾਂ ਸਾਰਾ ਇਹਦਾ ਉੱਡ ਗਿਆ, ਮਿੱਟੀ ਦੇ ਉੱਤੇ ਪਾ ਗਏ।
2 ਸਾਲ ਹੀ ਨਹੀਂ ਸੀ, 2 ਸਾਲਾਂ ਦਾ ਪੱਥਰ।
ਸਮੱਸਿਆ ਜੀ ਇਹ ਪਹਿਲਾਂ ਤਾਂ ਪੱਥਰ ਪਿਆ, 2 ਸਾਲ ਹੋ ਗਏ ਇਹਨੂੰ ਉਵੇਂ ਪਏ ਨੂੰ, ਮਿੱਟੀ ਉੱਤੇ ਸੀਗੀ। ਰਾਤ ਨੂੰ ਆਇਆ ਤੇ ਰਾਤ ਅੱਧੀ ਰਾਤ ਨੂੰ ਪਾ ਗਏ ਬੱਜਰੀ, ਤੇ ਆ ਮਿੱਟੀ ਉਵੇਂ ਪੱਟੀ ਜਾਂਦੀ ਹੈ, ਬੱਜਰੀ ਉੱਤੋਂ ਸਾਰੀ ਸਾਰੀ ਲਹਿ ਗਈ। ਟੋਏ ਤੁਹਾਨੂੰ ਪੱਟ ਕੇ ਵਿਖਾਤੇ ਆ ਵੀ ਹੇਠਾਂ ਮਿੱਟੀ ਹੈਗੀ ਆ। ਇਹ ਦਾਣਾ ਮੰਡੀ ਨੂੰ ਜਾਂਦਾ ਰਾਹ ਜੀ, ਵੱਡੇ ਟਰਾਲੇ ਜਾਂਦੇ ਆ, ਘੋੜੇ ਆਉਂਦੇ ਆ। ਗਾਂਹ ਰਸਤਾ ਵੀ ਥੋੜਾ ਜਿਹਾ ਭੀੜਾ ਤੇ ਅੱਗੇ ਹੀ ਨਹੀਂ ਆਉਂਦੇ ਸੀਗੇ ਟਰਾਲੇ, ਤੇ ਇਹ ਵੇਖ ਕੇ ਸੜਕ ਤੱਕ ਹੀ ਆਉਣਾ।
ਇਹ ਨੁਕਸਾਨ ਹੋ ਗਿਆ?
ਨੁਕਸਾਨ ਹੈ ਜੀ, ਭਰੀ ਟਰਾਲੀ ਜੇ ਲੈ ਕੇ ਜਾਊਗੀ ਤੇ ਹੇਠੋਂ ਸਲਿੱਪ ਮਾਰੂਗਾ ਟਰੈਕਟਰ ਤੇ ਉਹ ਵੀ ਨੁਕਸਾਨ ਹੈ, ਮਗਰ ਰੁੜ ਸਕਦੀ ਹੈ।
ਕਿਹੜੇ ਡਿਪਾਰਟਮੈਂਟ ਵੱਲੋਂ ਬਣਾਈ ਗਈ ਹੈ?
ਇਹ ਜੀ ਮਾਰਕੀਟ ਕਮੇਟੀ ਤੋਂ ਹੋਊਗੀ, ਅਬੋਹਰ ਤੋਂ।
ਅੱਛਾ, ਕੀ ਇੰਨੀ ਕਾਹਲ ਕਿਉਂ ਸੀਗੀ ਜੀ ਬਣਾਉਣ ਦੀ?
ਪਤਾ ਨਹੀਂ ਜੀ, ਰਾਤ ਨੂੰ ਆਏ, ਹੁਣ ਰਾਤ ਨੂੰ ਆਏ ਜੀ, ਕਿਸੇ ਨੂੰ ਨਹੀਂ ਪਤਾ, ਮਿਲੇ ਹੀ ਨਹੀਂ ਕੋਈ। ਹਾਂਜੀ, ਉਵੇਂ ਪਾ ਕੇ ਤੇ ਜਾਂਦੇ ਰਹੇ।
ਕਿੰਨੇ ਟਾਈਮ ਤੋਂ ਨਹੀਂ ਬਣੀ ਸੀਗੀ ਆਹ ਖੱਜਲ ਖੁਆਰੀ?
ਇਹ 2-3 ਸਾਲ ਹੋ ਗਏ ਉਹਨੇ ਜੀ।
ਪਰੇਸ਼ਾਨੀ ਸੀਗੀ?
ਪਰੇਸ਼ਾਨੀ ਪੂਰੀ ਜੀ। ਆਹ ਪੁਲ ਤੋਂ ਬਾਅਦ ਵੇਖ ਲਓ ਵੀ ਕਿੰਨੀ ਤਰੀਕ ਨੂੰ ਬਣਿਆ, ਉਦੋਂ ਬਾਅਦ ਐਵੇਂ ਹੀ ਪਿਆ ਰਿਹਾ ਜੀ।
ਲੱਗਦਾ ਨਹੀਂ ਪਰੇਸ਼ਾਨੀ ਹੁਣ ਵੱਧ ਜੂਗੀ ਜਦੋਂ ਖਰਾਬ?
ਪਰੇਸ਼ਾਨੀ ਤਾਂ ਵਧੀ ਜਾਂਦੀ ਹੈ ਜੀ, ਤਾਂਹੀਓ ਤਾਂ ਰੌਲਾ ਪਾਇਆ ਪਿੰਡ ਵਾਲਿਆਂ ਨੇ ਇਸੇ ਗੱਲੋਂ ਵੀ ਇਹ ਵੀ ਇਹਨੂੰ ਦੁਬਾਰਾ ਬਣੀ ਜਾਵੇ, ਚੰਗਾ ਸਮਾਂ ਰੇਕ ਦਾ ਫਾਇਦਾ ਇਹਦੇ ਵਿੱਚ।
ਮੰਗ ਕਰਦੇ ਹੋ?
ਮਟੀਰੀਅਲ ਚੰਗਾ ਪਾ
ਹਾਂਜੀ, ਪਹਿਲਾਂ ਹੇਠੋਂ ਰੇਤਾ ਕੱਢਣ, ਰੇਤਾ ਜਮਾ ਹੀ ਨਹੀਂ ਕੱਢਿਆ ਬੱਜਰੀ ਤੋਂ।
ਲੱਗਦਾ ਲਾਪਰਵਾਹੀ ਅਧਿਕਾਰੀਆਂ
ਹਾਂਜੀ, ਲਾਭ, ਹਾਂਜੀ ਹਾਂਜੀ, ਠੇਕੇਦਾਰ।
3 ਸਾਲਾਂ ਤੋਂ ਪੱਥਰ ਬਣਾ ਕੇ ਪੁਲ ਦਾ ਤੇ ਕੋਈ ਢੰਗ ਨਾਲ ਬਣਾ ਕੇ ਨਹੀਂ ਗਏ। ਰਾਤ ਦੇ 12 ਵਜੇ ਆਏ ਆ ਤੇ ਮਿੱਟੀ ਸਾਰੀ ਲਾਈ ਨਹੀਂ, ਉਵੇਂ ਪੱਟੀ ਪੱਟੀ ਜਾਊਗੀ, ਟਰਾਲੇ ਹੋਣਗੇ ਕਣਕ ਵਾਲੇ ਤੋ ਜੋ ਟੱਪਣਗੇ ਥੱਲੋਂ ਪੱਟੀ ਕੀ ਤੋਂ ਨੁਕਸਾਨ ਆ, ਬੰਦੇ ਦਾ ਨੁਕਸਾਨ ਹੋ ਸਕਦਾ ਰਾਤ ਬਰਾਤੇ ਕੋਈ ਵੀ, ਨਾ ਟਰੱਕ ਆਉਣਾ ਚੱਕਣ ਵਾਲਾ ਕੋਈ ਵੀ, ਤੇ ਇੰਨੀ ਸਮੱਸਿਆ ਤੇ ਸਾਰੇ ਪਿੰਡ ਦਾ ਲੰਘ ਆਏ ਤੋਂ ਜੱਟ ਤੀ ਕਿੱਥੋਂ ਦੀ ਹੈ। ਤੇ ਰਾਤ ਨੂੰ ਬਣਾ ਗਏ ਇੱਕ ਦੋ, ਸਭ ਦੀ ਸ਼ਰਾਬ ਪੀਤੀ ਸੀ ਜਿਹੜੇ ਬਣਾਉਣ ਵਾਲੇ ਆਏ ਸੀਗੇ, ਜਿੰਨੇ ਪੀਣ ਵਾਲੇ ਸੀਗੇ ਸਾਰੇ ਉਹਨੇ ਸ਼ਰਾਬ ਪੀਤੀ।
ਅਫਸਰ ਜਾਂ ਠੇਕੇਦਾਰ ਕੋਈ ਸੀਗਾ?
ਕੋਈ ਵੀ ਨਹੀਂ ਸੀ ਜੀ ਮੌਕੇ ਦਾ, ਬਣਾਉਣ ਵਾਲੇ ਸੀਗੇ। ਰਾਤ ਨੂੰ 1 ਵਜੇ ਕਿਹੜਾ ਵੇਖਦਾ ਜੀ?
ਅੱਛਾ।
ਰਾਤ ਨੂੰ ਕਿਸੇ 1 ਵਜੇ ਤੜਕੇ ਵੇਖਿਆ ਇਸ ਤਰ੍ਹਾਂ ਬਣਾ ਕੇ ਭੱਜ ਗਈ ਮੁੜ ਕੇ।
ਤੇ ਲੱਗਦਾ ਇਹਦਾ ਤਾਂ ਫਿਰ ਦੁਬਾਰਾ ਫਿਰ
ਦੁਬਾਰਾ ਸਾਰੀ ਮੁਰੰਮਤ ਹੋਣੀ ਚਾਹੀਦੀ, ਸਾਰੀ ਥੱਲੋਂ ਮਿੱਟੀ ਕੱਢ ਕੇ ਸਾਰੀ ਮੁਰੰਮਤ ਹੋਵੇ ਫੇਰ ਹੀ ਹੈ ਜੀ। ਇਹ ਤਾਂ ਐਵੇਂ ਸਾਡਾ ਨੁਕਸਾਨ ਹੈ ਜਿਹੜਾ, ਢਾਲ ਵੇਖੋ ਕਿੰਨੀ ਆ, ਅੱਗੇ ਮੇਨ ਹਾਈਵੇ ਚੱਲਦਾ ਸੜਕ ਤੇ ਉਹਦੇ ਤੇ ਫਿਰ ਬ੍ਰੇਕ ਲਾਊ ਤਾਂ ਪੱਟੀ ਜਾਊ ਤੇ ਰੁਕਣਾ ਨਹੀਂ ਟਰੈਕਟਰ ਕੋਈ ਵੀ ਸਰ ਰਾਤ ਦੇ। ਹਾਂਜੀ, ਹਾਂ, ਰਾਤ ਨੂੰ ਬਣਾ ਕੇ ਕੋਈ ਵੇਖੇ ਨਹੀਂ, ਰਾਤ ਦੇ ਐਂ ਬਣਾ ਗਏ ਜੀ ਬਸ।
ਬਣਾ ਕੇ ਵੇਖੇ ਨਾ।
ਫਿਰ ਦੱਸਿਆ ਨਹੀਂ ਕਿਸੇ ਨੂੰ, ਅਧਿਕਾਰੀ ਨੂੰ ਜਾਂ?
ਅਧਿਕਾਰੀ ਨੂੰ ਦੱਸਿਆ ਜੀ ਤੜਕੇ, ਅਸੀਂ ਦੱਸਿਆ, ਵੀਡੀਓ ਬਣਾ ਕੇ ਭੇਜੀ ਸੀ ਮਾਰਕੀਟ ਕਮੇਟੀ ਵਾਲ ਨੂੰ। ਉਹ ਆ ਗਏ ਇੱਥੋਂ ਫਾਰਮੈਲਿਟੀ ਪੂਰੀ ਕਰਕੇ ਮੁੜ ਗਿਆ। ਕਹਿੰਦਾ ਮਸ਼ੀਨ ਖਰਾਬ ਹੋ ਗਈ, ਸਾਡਾ ਰਾਤ ਦਾ ਭਰਿਆ ਸੀ ਸਮਾਨ, ਅਸੀਂ ਤਾਂ ਪਾ ਗਏ ਇੱਥੇ। ਸਾਨੂੰ ਆ ਕਹਿ ਗਈ ਕਿ ਮਸ਼ੀਨ ਖਰਾਬ, ਟਰੱਕ ਖਰਾਬ ਹੁੰਦੀ ਕਿ ਰਾਤ ਤਾਂ ਪਾ ਗਏ ਸੀ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਦੁਬਾਰੇ ਬਣੀ ਜਾਵੇ ਸਾਰੀ, ਵਧੀਆ ਬਣੇ, ਮਟੀਰੀਅਲ ਚੰਗਾ ਪਾਵੇ, ਸਾਰਾ ਬਣਾ ਸਾਫ ਬਣੇ, ਸਾਰੇ ਪੁਲ ਦਾ ਲੰਘ ਟੱਪਾ ਸੌਖੇ ਟੱਪੇ, ਕਣਕ ਦਾ ਸੀਜ਼ਨ ਆ ਉੱਤੋਂ ਸਾਰਾ ਹੀ।